ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਢਿਲਵਾਂ ਨਿਵਾਸੀ ਆਪਣੇ ਢਿਲਵਾਂ ਨਗਰ ਦੀਆਂ ਵਿਸ਼ੇਸ਼ਤਾਵਾਂ ਅੱਜ ਸਾਂਝੀਆਂ ਕਰਨ ਜਾ ਰਹੇ ਹਾਂ। ਧੰਨਵਾਦ ਹੈ ਵੀਰ ਜੀ ਦਾ, ਸਾਡੀਆਂ ਮੁਸ਼ਕਲਾਂ ਸੁਣਨ ਆਏ ਹਨ। ਇੱਥੇ ਢਿਲਵਾਂ ਦੀ ਵਿਸ਼ੇਸ਼ਤਾ ਇਹ ਹੈ ਕਿ ਪੱਤੀ ਰਾਮੂ ਕੀ ਜਿਹੜੀ ਹੈ, ਜਦੋਂ ਮੀਂਹ ਪੈਂਦਾ ਹੈ, ਸਾਰੀ ਪਾਣੀ ਨਾਲ ਡੁੱਬ ਜਾਂਦੀ ਹੈ।
ਵੱਡਾ ਗੁਰਦੁਆਰਾ।
ਵੱਡੇ ਗੁਰਦੁਆਰੇ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿਹਦੇ ਚਾਰ ਚੁਫੇਰੇ ਇੱਕ ਟਾਪੂ ਵਰਗੂ ਬਣਿਆ ਹੋਇਆ ਹੈ। ਚਾਰ ਚੁਫੇਰੇ ਗਲੀਆਂ ਵਿੱਚ, ਫੇਰੀਆਂ ਦੇ ਵਿੱਚ ਪਾਣੀ ਖੜ੍ਹਾ ਹੈ, ਗੋਡੇ ਗੋਡੇ ਤੋਂ ਉੱਪਰ 2-2 ਫੁੱਟ ਪਾਣੀ ਖੜ੍ਹਾ ਹੈ। ਗੰਦਾ ਪਾਣੀ ਹੈ, ਨਾਲੀਆਂ ਡੂੰਘੀਆਂ ਹਨ, ਨਾਲੀਆਂ ਉੱਚੀਆਂ ਕਰਕੇ ਬਣੀਆਂ ਨਹੀਂ। ਪਾਣੀ ਦੇ ਵਿੱਚ ਜਰਮ ਚੱਲੇ ਹੋਏ ਹਨ, ਜਿਹੜੇ ਪਾਣੀ ਦੇ ਵਿੱਚ ਦੀ ਸੰਗਤਾਂ ਆਪਣੇ ਘਰਾਂ ਨੂੰ ਜਾਂਦੀਆਂ ਹਨ ਜਾਂ ਗੁਰੂ ਘਰ ਨੂੰ ਆਉਂਦੀਆਂ। ਗੁਰਦੁਆਰਾ ਸਾਹਿਬ ਦੇ ਚਾਰ ਚੁਫੇਰੇ ਹੀ ਪਾਣੀ ਹੈ। ਕਈ ਵਾਰੀ ਮੀਟਿੰਗਾਂ ਦੇ ਵਿੱਚ ਸਰਕਾਰੀ ਨੁਮਾਇੰਦਿਆਂ ਨੂੰ, ਸਰਕਾਰੀ ਅਫਸਰਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਜਿੰਨਾ ਚਿਰ ਪਿੰਡ ਢਿਲਵਾਂ ਦਾ ਸੀਵਰੇਜ ਨਹੀਂ ਚੱਲਦਾ, ਓਨਾ ਚਿਰ ਪਿੰਡ ਢਿਲਵਾਂ ਦਾ ਭਲਾ ਨਹੀਂ ਹੋ ਸਕਦਾ। ਗੱਲ ਕਰਦਿਆਂ ਅਫਸਰਸ਼ਾਹੀ, ਟੈਕਨੀਕਲ ਬੰਦੇ ਪੱਲਾ ਝਾੜ ਦਿੰਦੇ ਆ ਵੀ ਸੀਵਰੇਜ ਪਲਾਂਟ ਬਣੂਗਾ ਤਾਂ ਉਦੋਂ ਬਾਅਦ 'ਚ ਸੀਵਰੇਜ ਇਹ ਚੱਲਣਾ। ਬੇਨਤੀ ਕੀਤੀ ਗਈ ਸੀ ਵੀ ਢਿਲਵਾਂ ਦਾ ਪਾਣੀ ਤੇ ਹੁਣ ਵੀ ਨਿਕਲਦਾ ਹੈ, ਹੁਣ ਔਖਾ ਨਿਕਲਦਾ ਹੈ, ਦਿਨਾਂ ਬਾਅਦ ਨਿਕਲਦਾ ਹੈ। ਜੇਕਰ ਸੀਵਰੇਜ ਪਲਾਂਟ ਚੱਲਦਾ ਰਵੇ ਤੇ ਸੀਵਰੇਜ ਜਿਹੜਾ ਸਾਫ਼ ਕਰਨਾ ਹੈ, ਸੀਵਰੇਜ ਦੀ ਸਫਾਈ ਕਰਨੀ ਹੈ, ਉਹਦੀ ਸਫਾਈ ਕਰਕੇ ਪਾਣੀ ਤੇ ਜਿੱਥੇ ਜਾਂਦਾ ਹੈ, ਉਹ ਨਾਲੀਆਂ ਪਾਈਪਲਾਈਨ ਪਹਿਲਾਂ ਹੀ NRI ਸਭਾ ਨੇ ਸਾਡੇ ਢਿਲਵਾਂ ਵਾਲਿਆਂ ਨੇ ਪਾਈ ਹੋਈ ਹੈ, ਉੱਥੋਂ ਦੀ ਪਾਣੀ ਜਾਂਦਾ ਹੈ ਤੇ ਉੱਥੋਂ ਦੀ ਜਾਣਾ ਹੈ। ਤੇ ਕਿਉਂ ਨਹੀਂ ਇਹ ਸੀਵਰੇਜ ਦਾ ਕੰਮ ਜਿਹੜਾ, ਇਹਦੀ ਸੀਵਰੇਜ ਦੀ ਸਫਾਈ ਚਾਲੂ ਹੁੰਦੀ? ਸਾਡੇ ਆਫੀਸਰ ਸਾਹਿਬਾਨ, ਲੀਗਲ ਜਿਹੜੀਆਂ ਕਮੇਟੀਆਂ, ਟੀਮਾਂ, ਉਹ ਕਿਉਂ ਨਹੀਂ ਸਮਝ ਰਹੀਆਂ ਸਾਡੀ ਮੁਸ਼ਕਲ ਨੂੰ? ਸੀਵਰੇਜ ਪਲਾਂਟ 2 ਸਾਲ ਨਹੀਂ ਚੱਲਣਾ ਹੋਊਗਾ ਤੇ ਸਾਡੇ ਢਿਲਵਾਂ ਦਾ ਤਾਂ ਬਹੁਤ ਹੀ ਬੁਰਾ ਹਾਲ ਹੈ। ਢਿਲਵਾਂ ਦੇ ਵਿੱਚ ਕੋਈ ਵਪਾਰ ਕੀ ਵਧਣਾ, ਢਿਲਵਾਂ ਨਿਵਾਸੀ ਜਿਹੜੇ ਆ ਉਹ ਵੀ ਸ਼ਹਿਰਾਂ 'ਚ ਜਾਣ ਨੂੰ ਤਿਆਰ ਹੋਏ ਹੋਏ ਆ। ਸਾਡੇ ਲੀਡਰਾਂ ਨੂੰ, ਪੋਲੀਟੀਕਲ ਲੀਡਰਾਂ ਨੂੰ, ਜਿਹੜੇ ਕਿ ਸਾਡੀਆਂ ਹੀ ਵੋਟਾਂ ਨਾਲ ਬਣਦੇ ਹਨ, ਕੋਈ MLA ਬਣ ਜਾਂਦਾ ਹੈ, ਕੋਈ ਰਹਿ ਜਾਂਦਾ ਹੈ ਤੇ ਅਗਾਂਹ ਬਣਨਾ ਹੈ ਕਈਆਂ ਨੇ। ਸਾਡੀ ਪੁਕਾਰ ਹੈ ਸਰਕਾਰ ਤਾਈਂ ਵੀ ਇਹ ਢਿਲਵਾਂ ਦਾ ਜਿਹੜਾ ਸੀਵਰੇਜ ਦੀ ਸਮੱਸਿਆ, ਇਹਨੂੰ ਹੱਲ ਕੀਤਾ ਜਾਵੇ, ਸੀਵਰੇਜ ਨੂੰ ਚਾਲੂ ਕੀਤਾ ਜਾਵੇ ਜੇ ਚਾਲੂ ਹੋ ਸਕਦਾ। ਨਹੀਂ ਤਾਂ ਜਿੱਦਾਂ ਪਾਕਿਸਤਾਨ ਤੋਂ ਐਟਮੀ ਹਥਿਆਰ ਦਾ ਖਤਰਾ ਸੀ, ਸਾਡੇ ਢਿਲਵਾਂ ਨੂੰ ਸਾਡੇ ਸੀਵਰੇਜ ਪਾਏ ਹੋਏ ਦਾ ਇੰਨਾ ਖਤਰਾ, ਸਾਰੀਆਂ ਸੜਕਾਂ, ਸਾਰੀਆਂ ਗਲੀਆਂ ਵਹਿ ਜਾਣੀਆਂ। ਜਾਂ ਫਿਰ ਜੇ ਨਹੀਂ ਚੱਲਣਾ ਤੇ ਇਹਨੂੰ ਹੁਣ ਠੇਕਾ ਕਿਸੇ ਨੂੰ ਦੇ ਦਿੱਤਾ ਜਾਵੇ ਵੀ ਸਾਰਾ ਪੱਟ ਕੇ ਪੂਰ ਦਿੱਤਾ ਜਾਵੇ, ਜੋ ਪੱਟਿਆ ਹੋਇਆ ਥੱਲੇ ਵਿਸਫੋਟਕ ਸਥਿਤੀ ਬਣੀ ਹੋਈ ਆ, ਉਹਨੂੰ ਪੂਰ ਦਿੱਤਾ ਜਾਵੇ। ਤੇ ਜੇ ਚੱਲਣਾ ਹੈ, ਚੱਲ ਸਕਦਾ ਹੈ, ਤਾਂ ਸੀਵਰੇਜ ਪਲਾਂਟ ਦੀ ਕਿਉਂ ਉਡੀਕ ਕੀਤੀ ਜਾ ਰਹੀ ਹੈ? ਪਾਣੀ ਢਿਲਵਾਂ ਦੇ ਧੁੱਸੀ ਤੱਕ ਪਾਈਪਲਾਈਨ ਪਈ ਹੋਈ ਆ ਰੇਲਵੇ ਲਾਈਨ ਵੱਲ ਦੇ ਨਾਲ ਨਾਲ, ਉੱਥੋਂ ਮੋਟਰ ਰੱਖ ਕੇ ਪਾਣੀ ਜਿਹੜਾ ਧੁੱਸੀ ਦੇ ਉੱਤੋਂ ਦੀ ਪਾਰ ਪੰਚਾਇਤ ਦੀ ਜ਼ਮੀਨ ਹੈ 4-5 ਏਕੜ, ਉਹਦੇ ਵਿੱਚ ਪਾਣੀ ਜਾਂਦਾ ਹੈ।
ਇਹ ਪਾਣੀ ਕਿਉਂ ਨਹੀਂ ਉਧਰ ਨੂੰ ਭੇਜਿਆ ਜਾ ਰਿਹਾ? ਸੀਵਰੇਜ ਦੀ ਸਫਾਈ ਕਰਕੇ ਸੀਵਰੇਜ ਨੂੰ ਕਿਉਂ ਨਹੀਂ ਚਾਲੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ? ਇਹ ਸਾਡੇ ਆਫੀਸਰ ਜਾਂ ਸਾਡੀ ਜਿਹੜੀ ਕਮੇਟੀ, ਜਿਹੜੇ ਉਹਦੇ ਵਿੱਚ ਜ਼ਿੰਮੇਵਾਰ ਬੰਦੇ ਆ, ਇੱਕ ਤੇ ਸਾਡੇ ਮੁਲਕ ਦੀ ਤਰਾਸਦੀ ਆ ਵੀ ਜੇ ਜਿਹੜੀ ਪਾਰਟੀ ਰੂਲਿੰਗ ਹੁੰਦੀ ਆ, ਜੇ ਉਹਦੇ ਐਮਸੀ ਜਾਂ ਉਹਦੀ ਕਮੇਟੀ ਬਣੀ ਹੋਵੇ, ਉਹਦੀ ਸੁਣਵਾਈ ਹੁੰਦੀ, ਦੂਜੇ ਦੀ ਹੁੰਦੀ ਨਹੀਂ। ਕੀ ਗੱਲ, ਇੱਥੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਆ ਜਾਂ ਹੋਰ ਆ, ਸਾਰੇ ਅਕਾਲੀ ਆ ਜਾਂ ਜਿਹੜੇ ਵੀ ਆ, ਉਹ ਇੱਥੇ ਨਹੀਂ ਵਸਦੇ? ਉਹਨਾਂ ਨੂੰ ਕੋਈ ਤਕਲੀਫ ਨਹੀਂ? ਮੈਂ ਬੇਨਤੀ ਕਰਦਾ ਹਾਂ ਤੁਹਾਡੇ ਮਾਧਿਅਮ ਰਾਹੀਂ ਜੀ ਭਾਈ ਸਾਹਿਬ ਵੀ ਸਾਡੀ ਇਹ ਬੇਨਤੀ ਜਿਹੜੀ ਆ ਸਰਕਾਰ ਤੱਕ ਪਹੁੰਚਾਓ, ਢਿਲਵਾਂ ਦਾ ਕੋਈ ਭਲਾ ਹੋਵੇ, ਢਿਲਵਾਂ ਦਾ ਵਾਧਾ, ਢਿਲਵਾਂ ਦੇ ਨੇੜਲੇ ਨਗਰ ਰਈਆ, ਬਿਆਸ, ਭੰਡਾਲ, ਧਾਲੀਵਾਲ, ਨਰਾਲਾ, ਇਹਨਾਂ ਸਾਰਿਆਂ ਬਤਾਲਾ ਮਾਰਕੀਟਾਂ ਬਣ ਗਈਆਂ, ਤਰੱਕੀ ਹੋ ਗਈ। ਇਹ ਪੁਰਾਣਾ ਸ਼ਹਿਰ ਸੀ, ਇਹ ਸਰਾਪਿਆ ਰਹਿ ਗਿਆ ਸ਼ਹਿਰ ਸਾਡੇ ਲੀਡਰਾਂ ਦੀ ਖਿੱਚੋਤਾਣ ਕਰਕੇ। ਬੇਨਤੀ ਹੈ ਸਰਕਾਰ ਜੇ ਕੋਈ ਹੋਵੇ ਤੇ ਇਹ ਸਾਡੀ ਸੁਣਵਾਈ ਕੀਤੀ ਜਾਵੇ, ਇਹ ਢਿਲਵਾਂ ਦੇ ਪਾਣੀ ਦੀ ਨਿਕਾਸੀ ਜਿਹੜੀ ਆ ਉਹਨੂੰ ਪ੍ਰੋਪਰ ਕੀਤੀ ਜਾਵੇ, ਇਹ ਸੀਵਰੇਜ ਨੂੰ ਚਲਾਇਆ ਜਾਵੇ ਤਾਂ ਜੋ ਕੋਈ ਢਿਲਵਾਂ ਦਾ ਭਲਾ ਹੋਵੇ।
ਉਹ ਜ਼ਰੂਰ ਕੀਤੀ ਜਾਵੇ, ਜੇ ਨਹੀਂ ਹੁੰਦਾ
ਜਿਹੜੀ ਵੀ ਕਮੇਟੀ ਜਾਂ ਆਫੀਸਰ ਆਉਂਦੇ ਆ, ਉਹ ਇੱਟਾਂ ਲਾ ਕੇ ਉੱਚੀ ਕਰਕੇ ਚੱਲ ਜਾਂਦੇ ਆ। ਉਹਨਾਂ ਨੂੰ ਦੱਸਿਆ ਵੀ 2-2, 2.5-2.5 ਫੁੱਟ ਕਿਤਿਓਂ ਵੀ ਇੱਥੇ ਸਾਹਮਣੇ ਨਾਲੀ ਨੂੰ ਮਿਣ ਲਓ, ਜੇ 3 ਫੁੱਟ ਤੋਂ ਘੱਟ ਕੋਈ ਨਾਲੀ ਹੋਵੇ, ਜਰਮ ਨਾ ਚੱਲੇ ਹੋਣ, ਜਿੰਨਾ ਚਿਰ ਇਹ ਨਾਲੀ ਵੀ ਨਹੀਂ ਉੱਚੀ ਹੁੰਦੀ ਤੇ ਓਨਾ ਚਿਰ ਇੱਥੇ ਸਫਾਈ ਕਿੱਦਾਂ ਰਹੂਗੀ? ਇੱਥੇ ਬੋ ਆਉਂਦੀ ਸ਼ਰੇਆਮ, ਇੱਥੇ ਆਪਾਂ ਦੇਖ ਸਕਦੇ ਹਾਂ ਸ਼ਰੇਆਮ ਬੋ ਆਉਂਦੀ ਆ ਇੱਧਰ ਨੂੰ। ਢਿਲਵਾਂ ਦੇ ਵਿੱਚ ਕਿਸੇ ਦਾ ਕੋਈ ਰਿਸ਼ਤੇਦਾਰ ਦਾ ਕਿਸੇ ਦਾ ਆਉਣ ਨੂੰ ਜੀ ਨਹੀਂ ਕਰਦਾ। ਕੱਲ੍ਹ ਇੱਥੇ ਇੱਕ ਬਰਾਤ ਆਈ, ਉਹਨੂੰ ਟਰੈਕਟਰ ਦੇ ਮਗਰ ਟਾਪੇ ਪਾ ਪਾ ਕੇ ਬਰਾਤੀਆਂ ਨੂੰ ਇੱਥੇ ਲਿਆਂਦਾ, ਪ੍ਰਾਹੁਣਿਆਂ ਨੂੰ ਇੱਥੇ ਲਿਆਂਦਾ, ਪਿੰਡ ਦੇ ਆਏ ਇੱਥੇ, ਬੜੀ ਸ਼ਰਮ ਮਹਿਸੂਸ ਹੋਈ। ਸੋ ਮੇਰੀ ਬੇਨਤੀ ਹੈ ਸਾਰੇ ਲੀਡਰ ਇੱਕ ਹੋ ਜਾਣ, ਇੱਕ ਹੋ ਕੇ ਢਿਲਵਾਂ ਦਾ ਭਲਾ ਕਰਨ। ਇਹ ਜਿੰਨਾ ਚਿਰ ਸੀਵਰੇਜ ਨਹੀਂ ਚਾਲੂ ਹੁੰਦਾ, ਓਨਾ ਚਿਰ ਢਿਲਵਾਂ ਦਾ ਭਲਾ ਨਹੀਂ ਹੋ ਸਕਦਾ। ਬੇਨਤੀ ਹੈ ਸਾਰੀ ਸੰਗਤ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ। ਇਹ ਸਾਡਾ ਕੰਮ।